ਕਿਤਾਬ ਦਾ ਨਾਮ Ek Te Upjay Ek Semavey। ਲੇਖਕ ਦਾ ਨਾਮ Gurjant Singh Australia. ਅਵਾਜ਼ ਜਗਜੀਤ ਸਿੰਘ ਈਸੇਵਾਲ। ਅਧਿਅਾਇ ਦੂਸਰਾ, ਕਰਮਾਂ ਦਾ ਖੇਲ। ਕੀ ਸਾਡੀ ਕਿਸਮਤ ਪਹਿਲਾਂ ਹੀ ਲਿਖੀ ਜਾ ਚੁੱਕੀ ਹੈ? ਇਸ ਸਵਾਲ ਦਾ ਉੱਤਰ ਜ਼ਿਆਦਾ ਵਿਸਥਾਰ ਵਿੱਚ ਦੇਣ ਦੀ ਲੋੜ ਨਹੀਂ ਹੈ, ਕਿਉਂਕਿ ਇਸ ਸੰਬੰਧੀ ਵਿਸਥਾਰ ਵਿੱਚ ਜਾਣਾ ਕੋਈ ਮਹੱਤਵ ਨਹੀਂ ਰੱਖਦਾ। ਇਸ ਸੰਬੰਧੀ ਉੱਤਰ ਸਿਰਫ ਕੁਝ ਕੁ ਸ਼ਬਦਾਂ ਵਿੱਚ ਹੀ ਦਿੱਤਾ ਜਾ ਸਕਦਾ ਹੈ ਤੇ ਇਸ ਦਾ ਉੱਤਰ ਹੈ ਹਾਂ, ਸਾਡੀ ਕਿਸਮਤ ਪਹਿਲਾਂ ਹੀ ਲਿਖੀ ਜਾ ਚੁੱਕੀ ਹੈ। ਪਰ ਹੁਣ ਇੱਕ ਵੱਡੀ ਸਮੱਸਿਆ ਇਹ ਹੈ ਕਿ ਇਸ ਸਵਾਲ ਦਾ ਉੱਤਰ ਤਾਂ ਛੋਟਾ ਜਿਹਾ ਹੈ, ਪਰ ਇਸ ਉੱਤਰ ਤੋਂ ਕਈ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ। ਜਿਵੇਂ ਕਿ ਕਈ ਲੋਕ ਕਹਿ ਦਿੰਦੇ ਹਨ ਕਿ ਕਿਸਮਤ ਦਾ ਖੇਲ ਇੱਕ ਝੂਠੀ ਗੱਲ ਹੈ। ਉਹ ਕਹਿੰਦੇ ਹਨ ਕਿ ਜੇਕਰ ਕੋਈ ਮਿਹਨਤ ਨਹੀਂ ਕਰਦਾ, ਇਹ ਉਸਦੀ ਅਯੋਗਤਾ ਹੈ। ਜੇਕਰ ਕੋਈ ਪਾਪੀ ਹੈ ਤਾਂ ਇਹ ਉਸਦੀ ਘਟੀਆ ਸੋਚ ਦਾ ਨਤੀਜਾ ਹੈ। ਜੇਕਰ ਕੋਈ ਦੁਖੀ ਹੈ ਤਾਂ ਇਹ ਉਸਦੀਆਂ ਖੁਦ ਦੀਆਂ ਗਲਤੀਆਂ ਕਾਰਨ ਪੈਦਾ ਹੋਈਆਂ ਸਮੱਸਿਆ ਹੈ। ਪਰ ਇਸ ਤਰ੍ਹਾਂ ਦੀ ਸੋਚ ਵਾਲੇ ਲੋਕ ਗਲਤ ਹਨ। ਅਸਲ ਵਿੱਚ ਇਹ ਕਰਮਾਂ ਦੇ ਖੇਲ ਦੀ ਕਿਰਿਆ ਹੈ। ਜੋ ਭਵਿੱਖ ਦੀ ਚਿੰਤਾ ਨਹੀਂ ਕਰਦੇ, ਜੋ ਮਿਹਨਤੀ ਨਹੀਂ ਹਨ, ਜੋ ਪਾਪੀ ਹਨ ਤੇ ਇਸ ਤਰ੍ਹਾਂ ਰਹਿਣ ਹੀ ਪਸੰਦ ਕਰਦੇ ਹਨ, ਇਹ ਉਹਨਾਂ ਦੀ ਕਿਸਮਤ ਹੀ ਹੈ, ਕਿਉਂਕਿ ਉਹਨਾਂ ਦੇ ਪਿਛਲੇ ਜਨਮਾਂ ਦੇ ਮਾੜੇ ਕਰਮਾਂ ਕਾਰਨ ਉਹਨਾਂ ਦੇ ਇਸ ਜਨਮ ਵਿੱਚ ਦੁੱਖ ਪਾਉਣਾ ਹੀ ਲਿਖਿਆ ਗਿਆ ਹੈ। ਉਹਨਾਂ ਦੀ ਕਿਸਮਤ ਵਿੱਚ ਪਾਪੀ, ਅਸਫਲ, ਬੇਕਾਰ, ਗਰੀਬ ਹੋਣਾ ਲਿਖਿਆ ਗਿਆ ਹੈ, ਕਿਉਂਕਿ ਉਹਨਾਂ ਨੇ ਦੁੱਖ ਭੋਗਣੇ ਹੁੰਦੇ ਹਨ। ਇਸ ਲਈ ਉਹਨਾਂ ਦਾ ਅਜਿਹਾ ਜੀਵਨ ਉਹਨਾਂ ਦੀ ਕਿਸਮਤ ਹੀ ਹੈ। ਖੁਸ਼ਹਾਲ ਹੋਣਾ ਉਹਨਾਂ ਦੀ ਕਿਸਮਤ ਵਿੱਚ ਨਹੀਂ ਹੈ। ਇਸੇ ਲਈ ਉਹ ਆਪਣੀ ਬੇਕਾਰੀ, ਪਾਪੀ ਸੁਭਾਅ ਅਤੇ ਛੋਟੀ ਜਿਹੀ ਸੋਚ ਵਿੱਚ ਹੀ ਫਸੇ ਹੋਏ ਹਨ ਤੇ ਦੁੱਖ ਭੋਗ ਰਹੇ ਹਨ। ਇਹ ਉਹਨਾਂ ਦੀ ਕਿਸਮਤ ਹੀ ਹੈ। ਕਈ ਲੋਕ ਕਹਿ ਦਿੰਦੇ ਹਨ ਕਿ ਜੇ ਮੈਂ ਮਿਹਨਤ ਕੀਤੀ ਤਾਂ ਹੀ ਮੈਂ ਤਰੱਕੀ ਕਰ ਪਾਇਆ, ਮੈਂ ਆਪਣੀ ਕਿਸਮਤ ਖੁਦ ਲਿਖੀ ਹੈ, ਮੈਂ ਆਪਣਾ ਭਵਿੱਖ ਆਪ ਬਣਾਇਆ ਹੈ। ਅਜਿਹੇ ਲੋਕਾਂ ਨੂੰ ਮੈਂ ਪੁੱਛਣਾ ਚਾਹਾਂਗਾ ਕਿ ਜੇਕਰ ਇਨਸਾਨ ਆਪਣੇ ਦਮ ਉੱਤੇ ਮਿਹਨਤ ਕਰਕੇ ਅਮੀਰ ਹੋ ਸਕਦਾ ਹੈ ਤਾਂ ਹਰ ਕੋਈ ਮਿਹਨਤ ਕਰਨ ਨਾਲ ਅਮੀਰ ਕਿਉਂ ਨਹੀਂ ਹੁੰਦਾ?
ਜੇਕਰ ਹਰ ਇਨਸਾਨ ਮਿਹਨਤ ਕਰਕੇ ਸਫਲ ਹੋ ਸਕਦਾ ਹੈ, ਤਾਂ ਮਜ਼ਦੂਰ ਇੰਨੀ ਮਿਹਨਤ ਦੇ ਬਾਵਜੂਦ ਅਮੀਰ ਕਿਉਂ ਨਹੀਂ ਹੁੰਦਾ? ਇੱਕ ਰਾਜਾ ਸਿਆਣੇ ਵਿਅਕਤੀਆਂ ਵਿੱਚ ਰਹਿੰਦਾ ਹੋਇਆ ਵੀ ਗਲਤੀਆਂ ਕਿਵੇਂ ਕਰ ਬੈਠਦਾ ਹੈ? ਉਹ ਇੰਨਾ ਸ਼ਕਤੀਸ਼ਾਲੀ ਹੁੰਦੇ ਹੋਏ ਵੀ ਆਪਣੀ ਆਮ ਜਨਤਾ ਦੇ ਹੱਥੋਂ ਕਿਵੇਂ ਮਾਰਿਆ ਜਾਂਦਾ ਹੈ? ਕਿਉਂ ਕੋਈ ਪੜ੍ਹ ਲਿਖ ਕੇ ਵੀ ਚੰਗੀ ਨੌਕਰੀ ਨਹੀਂ ਕਰ ਪਾਉਂਦਾ? ਅਜਿਹਾ ਕਿਉਂ? ਕੋਈ ਪਾਪੀ ਹੁੰਦੇ ਹੋਏ ਵੀ ਲੋਕਾਂ ਦਾ ਚਹੇਤਾ ਹੈ, ਪਰ ਕੋਈ ਸ਼ਰੀਫ ਹੁੰਦੇ ਹੋਏ ਵੀ ਲੋਕਾਂ ਦਾ ਸਤਿਕਾਰ ਨਹੀਂ ਪਾ ਸਕਿਆ। ਅਜਿਹਾ ਕਿਉਂ? ਕੋਈ ਅਮੀਰ ਹੁੰਦੇ ਹੋਏ ਵੀ ਦੁਖੀ ਹੈ, ਕੋਈ ਗਰੀਬ ਹੁੰਦੇ ਹੋਏ ਵੀ ਸੁਖੀ ਹੈ। ਅਜਿਹਾ ਕਿਉਂ? ਕਿਸੇ ਨੂੰ ਬਿਨਾਂ ਮਿਹਨਤ ਦੇ ਹੀ ਪੈਸਾ ਮਿਲ ਜਾਂਦਾ ਹੈ, ਕਿਉਂ? ਇਹਨਾਂ ਸਾਰੇ ਸਵਾਲਾਂ ਦਾ ਉੱਤਰ ਇਹੀ ਹੈ ਕਿ ਇਹ ਉਹਨਾਂ ਦੀ ਕਿਸਮਤ ਵਿੱਚ ਲਿਖਿਆ ਗਿਆ ਹੈ। ਇਨਸਾਨ ਆਪਣੀ ਕਿਸਮਤ ਖੁਦ ਨਹੀਂ ਲਿਖ ਸਕਦਾ। ਮੁੱਠੀ ਭਰ ਲੋਕਾਂ ਦੇ ਕਾਰਨਾਮੇ ਸੁਣਾ ਕੇ 600 ਕਰੋੜ ਲੋਕਾਂ ਦੇ ਜੀਵਨ ਦੀ ਸੱਚਾਈ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ। ਜੇ ਕੋਈ ਸਫਲ ਹੈ, ਇਹ ਉਸ ਦੀ ਕਿਸਮਤ ਹੀ ਹੈ। ਜੇ ਕੋਈ ਮਿਹਨਤੀ ਹੈ, ਇਹ ਉਸ ਦੀ ਕਿਸਮਤ ਹੀ ਹੈ। ਜੇਕਰ ਕਿਸੇ ਨੂੰ ਮਿਹਨਤ ਦਾ ਫਲ ਮਿਲਦਾ ਹੈ, ਇਹ ਉਸ ਦੀ ਕਿਸਮਤ ਹੀ ਹੈ। ਜੇ ਕੋਈ ਗਰੀਬ ਹੈ, ਪਾਪੀ ਹੈ, ਨਿਕੰਮਾ ਹੈ, ਘਟੀਆ ਸੋਚ ਵਾਲਾ ਹੈ, ਇਹ ਉਸ ਦੀ ਕਿਸਮਤ ਹੀ ਹੈ। ਜੇ ਕੋਈ ਮਿਹਨਤੀ ਹੈ, ਅਮੀਰ ਹੈ, ਖੁਸ਼ ਹੈ, ਇਹ ਉਸ ਦੀ ਕਿਸਮਤ ਹੀ ਹੈ। ਪਰ ਇੱਥੇ ਆ ਕੇ ਇੱਕ ਹੋਰ ਸਵਾਲ ਖੜ੍ਹਾ ਹੋ ਜਾਂਦਾ ਹੈ ਕਿ ਇਹ ਸਭ ਸਾਡੀ ਕਿਸਮਤ ਵਿੱਚ ਕਿਉਂ ਹੈ? ਗਰੀਬ ਦੀ ਕਿਸਮਤ ਵਿੱਚ ਗਰੀਬੀ ਕਿਉਂ? ਅਮੀਰ ਦੀ ਕਿਸਮਤ ਵਿੱਚ ਅਮੀਰੀ ਕਿਉਂ? ਪਰਮਾਤਮਾ ਤਾਂ ਸਭ ਦਾ ਪਿਤਾ ਹੈ, ਤਾਂ ਫਿਰ ਇਹ ਭੇਦਭਾਵ ਕਿਉਂ? ਕੋਈ ਮਿਹਨਤ ਕਰਦਾ ਹੈ ਤਾਂ ਫਿਰ ਵੀ ਉਹ ਜੀਵਨ ਵਿੱਚ ਸਫਲ ਕਿਉਂ ਨਹੀਂ ਹੈ? ਕੋਈ ਬਿਨਾਂ ਕਿਸੇ ਮਿਹਨਤ ਦੇ ਅਮੀਰ ਕਿਉਂ ਹੈ? ਮੈਂ ਤਾਂ ਬਹੁਤ ਸਾਊ ਹਾਂ, ਪਰ ਕੋਈ ਮੇਰੀ ਇੱਜ਼ਤ ਕਿਉਂ ਨਹੀਂ ਕਰਦਾ? ਉਹ ਤਾਂ ਬਹੁਤ ਪਾਪੀ ਹੈ, ਹਰ ਪਾਸੇ ਉਸ ਦੀ ਇੱਜ਼ਤ ਕਿਉਂ ਕਰਦੇ ਹਨ? ਸਾਰੇ ਉਸ ਅੱਗੇ ਕਿਉਂ ਝੁਕਦੇ ਹਨ? ਮੇਰੀ ਜ਼ਿੰਦਗੀ ਵਿੱਚ ਸੁੱਖ ਕਿਉਂ ਨਹੀਂ ਹੈ, ਜਦ ਕਿ ਮੇਰੇ ਕੋਲ ਸਾਰੀਆਂ ਸੁੱਖ ਸਹੂਲਤਾਂ ਹਨ? ਕੋਈ ਝੁੱਗੀ ਝੌਂਪੜੀ ਵਿੱਚ ਰਹਿ ਕੇ ਵੀ ਸੁਖੀ ਹੈ, ਖੁਸ਼ ਹੈ, ਅਜਿਹਾ ਕਿਉਂ? ਮੈਂ ਪਰਮਾਤਮਾ ਦਾ ਨਾਮ ਜਪਦਾ ਹਾਂ, ਪਰ ਫਿਰ ਵੀ ਮੇਰੇ ਸੁਪਨੇ ਪੂਰੇ ਨਹੀਂ ਹੁੰਦੇ, ਕਿਉਂ? ਉਸ ਦੀ ਕਿਸਮਤ ਮੇਰੇ ਨਾਲੋਂ ਚੰਗੀ ਕਿਉਂ? ਮੇਰੀ ਕਿਸਮਤ ਮਾੜੀ ਕਿਉਂ? ਇਹਨਾਂ ਸਵਾਲਾਂ ਦਾ ਉੱਤਰ ਹੈ ਕਿ ਤੁਸੀਂ ਜੋ ਕਰਮ ਕਰਦੇ ਹੋ, ਉਹਨਾਂ ਕਰਮਾਂ ਦੇ ਅਨੁਸਾਰ ਤੁਹਾਡੀ ਕਿਸਮਤ ਲਿਖੀ ਜਾਂਦੀ ਹੈ।
ਚੰਗੇ ਕਰਮਾਂ ਵਾਲਿਆਂ ਦਾ ਜੀਵਨ ਚੰਗਾ ਤੇ ਖੁਸ਼ੀਆਂ ਭਰਿਆ ਹੁੰਦਾ ਹੈ, ਭਾਵੇਂ ਉਹ ਝੁੱਗੀਆਂ ਵਿੱਚ ਹੀ ਰਹਿਣ। ਮਾੜੇ ਕਰਮਾਂ ਵਾਲੇ ਲੋਕਾਂ ਦਾ ਜੀਵਨ ਚਿੰਤਾਵਾਂ ਤੇ ਦੁੱਖਾਂ ਦਾ ਘਰ ਬਣ ਜਾਂਦਾ ਹੈ, ਭਾਵੇਂ ਉਹ ਕਿੰਨੇ ਹੀ ਅਮੀਰ ਕਿਉਂ ਨਾ ਹੋਣ। ਮਾੜੇ ਕਰਮਾਂ ਵਾਲੇ ਮਨੁੱਖ ਨੂੰ ਜ਼ਿਆਦਾ ਮਿਹਨਤ ਕਰਨ ਤੇ ਵੀ ਸਫਲਤਾ ਨਹੀਂ ਮਿਲਦੀ, ਪਰ ਚੰਗੇ ਕਰਮਾਂ ਵਾਲਿਆਂ ਨੂੰ ਘੱਟ ਮਿਹਨਤ ਕਰਨ ਤੇ ਹੀ ਬਹੁਤ ਸਫਲਤਾ ਮਿਲ ਜਾਂਦੀ ਹੈ। ਕਿਸੇ ਵਿਅਕਤੀ ਦੇ ਸ਼ਰੀਫ ਹੋਣ ਤੇ ਵੀ ਲੋਕ ਉਸ ਦੀ ਇੱਜ਼ਤ ਨਹੀਂ ਕਰਦੇ। ਇਸ ਦਾ ਕਾਰਨ ਇਹ ਹੈ ਕਿ ਉਸ ਨੂੰ ਪਿਛਲੇ ਜਨਮ ਵਿੱਚ ਪਾਪ ਕੀਤੇ ਹੁੰਦੇ ਹਨ। ਇਸ ਜਨਮ ਵਿੱਚ ਉਸ ਨੂੰ ਕੁਦਰਤ ਵੱਲੋਂ ਸਾਊ ਬਣਾਇਆ ਗਿਆ ਹੈ ਤਾਂ ਕਿ ਉਸ ਨੂੰ ਆਪਣੇ ਪੁਰਾਣੇ ਪਾਪਾਂ ਦੀ ਦੂਸਰਿਆਂ ਵੱਲੋਂ ਤੰਗ ਹੋ ਕੇ ਸਜ਼ਾ ਭੁਗਤਣੀ ਪਵੇ। ਸਾਡੇ ਚੰਗੇ ਤੇ ਮਾੜੇ ਕਰਮ ਜਨਮ ਜਨਮਾਂਤਰਾਂ ਤੱਕ ਸਾਡੇ ਨਾਲ ਹੀ ਚੱਲਦੇ ਹਨ। ਇਹ ਕਰਮ ਸਾਡੇ ਇੱਕ ਜਨਮ ਦੇ ਖਤਮ ਹੋਣ ਨਾਲ ਹੀ ਖਤਮ ਨਹੀਂ ਹੁੰਦੇ। ਇਹਨਾਂ ਦੇ ਹਿਸਾਬ ਨਾਲ ਹੀ ਸਾਡੀ ਚੰਗੀ ਜਾਂ ਮਾੜੀ ਕਿਸਮਤ ਲਿਖੀ ਜਾਂਦੀ ਹੈ। ਜੇ ਅਸੀਂ ਇਹ ਸੋਚਦੇ ਹਾਂ ਕਿ ਕੀ ਪਤਾ ਭਵਿੱਖ ਵਿੱਚ ਕੀ ਹੋਣਾ ਹੈ, ਐਵੇਂ ਪਾਪ ਦੇ ਨਾਮ ਤੋਂ ਡਰਦੇ ਅਸੀਂ ਆਪਣੇ ਜੀਵਨ ਦਾ ਰਸ ਖਤਮ ਕਿਉਂ ਕਰੀਏ? ਅਸੀਂ ਮਾਸ ਕਿਉਂ ਨਾ ਖਾਈਏ? ਮਾਸ ਖਾਣ ਨਾਲ ਕੀ ਹੋਣ ਲੱਗਾ ਹੈ? ਅਸੀਂ ਟੈਕਸ ਚੋਰੀ ਕਿਉਂ ਨਾ ਕਰੀਏ? ਇਹ ਤਾਂ ਸਾਡਾ ਹੀ ਪੈਸਾ ਹੈ, ਇਸ ਉੱਤੇ ਤਾਂ ਸਾਡਾ ਹੱਕ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਹਨ ਜਿਨ੍ਹਾਂ ਨੂੰ ਕਰਨ ਵਿੱਚ ਅਸੀਂ ਆਪਣੀ ਗਲਤੀ ਮਹਿਸੂਸ ਨਹੀਂ ਕਰਦੇ। ਤੁਸੀਂ ਇਹ ਸਾਰੇ ਗਲਤ ਕੰਮ ਜੋ ਬਿਨਾਂ ਕਿਸੇ ਡਰ ਜਾਂ ਭੈ ਦੇ ਕਰ ਰਹੇ ਹੋ, ਇਹਨਾਂ ਦਾ ਲੇਖਾ ਤੁਹਾਨੂੰ ਦੇਣਾ ਪਵੇਗਾ। ਜੇ ਤੁਸੀਂ ਕਿਸੇ ਜੀਵ ਨੂੰ ਮਾਰ ਰਹੇ ਹੋ ਤਾਂ ਤੁਹਾਨੂੰ ਇਸ ਦਾ ਲੇਖਾ ਦੇਣਾ ਪਵੇਗਾ। ਪਰਮਾਤਮਾ ਕਿਸੇ ਦਾ ਕਰਜ਼ ਕਿਸੇ ਉੱਪਰ ਨਹੀਂ ਰਹਿਣ ਦਿੰਦਾ, ਸਗੋਂ ਸਮਾਂ ਆਉਣ ਉੱਤੇ ਜ਼ਰੂਰ ਉਤਾਰਦਾ ਹੈ। ਜੇ ਤੁਸੀਂ ਜੀਵਾਂ ਦੇ ਮਾਸ ਦਾ ਵਪਾਰ ਕਰਦੇ ਹੋ ਜਾਂ ਮਾਸ ਖਾਂਦੇ ਹੋ ਤਾਂ ਤੁਹਾਨੂੰ ਵੀ ਦੁੱਖ ਝੱਲਣੇ ਪੈਣਗੇ। ਤੁਹਾਨੂੰ ਉਹਨਾਂ ਜੀਵਾਂ ਦੇ ਰੂਪ ਵਿੱਚ ਜਨਮ ਲੈ ਕੇ ਚਾਕੂ ਛੁਰੀਆਂ ਦਾ ਸ਼ਿਕਾਰ ਹੋ ਕੇ ਮਨੁੱਖਾਂ ਦੀ ਭੁੱਖ ਮਿਟਾਉਣੀ ਪਵੇਗੀ। ਤੁਹਾਨੂੰ ਵੀ ਉਹਨਾਂ ਜੀਵਾਂ ਵਾਂਗ ਤੜਫਣਾ ਪਵੇਗਾ। ਇਹਨਾਂ ਮਾਸ ਦਾ ਵਪਾਰ ਕਰਨ ਵਾਲੇ ਅਤੇ ਮਾਸ ਖਾਣ ਵਾਲਿਆਂ ਦੇ ਪਰਿਵਾਰਾਂ ਵਿੱਚ ਕਦੇ ਸ਼ਾਂਤੀ ਨਹੀਂ ਰਹਿੰਦੀ। ਜੋ ਲੋਕ ਟੈਕਸ ਚੋਰੀ ਕਰਦੇ ਹਨ, ਉਹ ਚੋਰ ਤੋਂ ਵੱਧ ਨਹੀਂ ਹਨ। ਇਹ ਪੈਸਾ ਉਹਨਾਂ ਦਾ ਨਹੀਂ ਹੈ। ਸਰਕਾਰ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਦੀ ਹੈ ਤੇ ਸਹੂਲਤਾਂ ਦਿੰਦੀ ਹੈ। ਇਸ ਦੇ ਬਦਲੇ ਸਰਕਾਰ ਟੈਕਸ ਵਸੂਲ ਕਰਦੀ ਹੈ। ਇਹ ਪੈਸਾ ਸਰਕਾਰ ਦਾ ਹੀ ਹੁੰਦਾ ਹੈ। ਜੇ ਅਸੀਂ ਇਸ ਨੂੰ ਚੋਰੀ ਕਰਾਂਗੇ ਤਾਂ ਸਰਕਾਰ ਲੋਕਾਂ ਦੇ ਭਲੇ ਲਈ ਯੋਜਨਾਵਾਂ ਨਹੀਂ ਬਣਾ ਪਾਵੇਗੀ ਤੇ ਇਸ ਨਾਲ ਲੋਕਾਂ ਨੂੰ ਦੁੱਖ ਹੋਵੇਗਾ ਕਿ ਉਹਨਾਂ ਨੂੰ ਸਹੂਲਤਾਂ ਨਹੀਂ ਮਿਲ ਸਕੀਆਂ।
ਤੇ ਲੋਕਾਂ ਦੇ ਦੁੱਖ ਦਾ ਪਾਪ ਟੈਕਸ ਨਾ ਦੇਣ ਵਾਲਿਆਂ ਨੂੰ ਲੱਗੇਗਾ। ਜਦ ਅਸੀਂ ਕਿਸੇ ਇਨਸਾਨ ਦਾ ਹੱਕ ਮਾਰਦੇ ਹਾਂ ਜਾਂ ਉਸ ਨੂੰ ਸਤਾਉਂਦੇ ਹਾਂ ਤਾਂ ਇਸ ਦਾ ਵੀ ਸਾਨੂੰ ਦੁੱਖ ਭੋਗਣਾ ਪੈਂਦਾ ਹੈ। ਇਸ ਸਮੇਂ ਜੇਕਰ ਤੁਸੀਂ ਇਹ ਸੋਚ ਰਹੇ ਹੋ ਕਿ ਅਸੀਂ ਤਾਂ ਬਹੁਤ ਸਾਰੇ ਲੋਕਾਂ ਨੂੰ ਸਹਾਇਤਾ ਦਿੱਤੀ ਹੈ, ਅਸੀਂ ਤਾਂ ਬਹੁਤ ਲੋਕਾਂ ਨੂੰ ਸੁੱਖ ਦਿੱਤਾ ਹੈ, ਤਾਂ ਇਹ ਵੀ ਸੋਚ ਲਵੋ ਕਿ ਕਿਤੇ ਤੁਸੀਂ ਕਿਸੇ ਇੱਕ ਨੂੰ ਖੁਸ਼ ਕਰਨ ਲਈ ਕਿਤੇ ਕਈ ਮਨੁੱਖਾਂ ਦੀਆਂ ਭਾਵਨਾਵਾਂ ਦਾ ਗਲਾ ਤਾਂ ਨਹੀਂ ਘੁੱਟਿਆ। ਜੇਕਰ ਤੁਸੀਂ ਇੱਕ ਜਾਂ ਦੋ ਨੂੰ ਖੁਸ਼ ਕਰਕੇ ਕਈਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋ ਤਾਂ ਇਹ ਪਾਪ ਹੈ। ਤੁਸੀਂ ਜੋ ਵੀ ਕਰ ਰਹੇ ਹੋ, ਇਹ ਹੀ ਤੁਹਾਡੀ ਚੰਗੀ ਜਾਂ ਮਾੜੀ ਕਿਸਮਤ ਬਣ ਰਹੀ ਹੈ। ਤੁਸੀਂ ਆਪਣੇ ਕਰਮਾਂ ਦੇ ਅਨੁਸਾਰ ਹੀ ਭਵਿੱਖ ਵਿੱਚ ਦੁੱਖ ਅਤੇ ਸੁੱਖ ਪ੍ਰਾਪਤ ਕਰੋਗੇ। ਕਈ ਲੋਕ ਸੋਚਦੇ ਹਨ ਕਿ ਉਹ ਤਾਂ ਪਾਪੀ ਹੈ, ਪਰ ਸਾਰੇ ਉਸ ਦਾ ਸਤਿਕਾਰ ਕਿਉਂ ਕਰਦੇ ਹਨ? ਅਸਲ ਵਿੱਚ ਉਸ ਦਾ ਜੋ ਸਤਿਕਾਰ ਹੋ ਰਿਹਾ ਹੈ, ਇਹ ਉਸ ਦੇ ਪੁਰਾਣੇ ਚੰਗੇ ਕਰਮਾਂ ਕਾਰਨ ਹੋ ਰਿਹਾ ਹੈ, ਪਰ ਅੱਜ ਜੋ ਉਹ ਪਾਪ ਕਰ ਰਿਹਾ ਹੈ, ਉਸ ਦਾ ਹਿਸਾਬ ਉਸ ਨੂੰ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਦੇਣਾ ਪਵੇਗਾ। ਫੈਕਟਰੀਆਂ ਦੇ ਮਾਲਕ ਆਪਣੀ ਫੈਕਟਰੀ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਦੇ ਰੂਪ ਵਿੱਚ ਦੂਸਰਾ ਜਨਮ ਲੈਂਦੇ ਹਨ ਤੇ ਆਪਣੀ ਹੀ ਫੈਕਟਰੀ ਵਿੱਚ ਮਜ਼ਦੂਰ ਬਣ ਕੇ ਕੰਮ ਕਰਦੇ ਹਨ। ਜੋ ਵਿਅਕਤੀ ਔਰਤ ਪ੍ਰਤੀ ਚੰਗਾ ਨਜ਼ਰੀਆ ਨਹੀਂ ਰੱਖਦਾ, ਅਜਿਹਾ ਵਿਅਕਤੀ ਅਗਲੇ ਜਨਮ ਵਿੱਚ ਵੇਸਵਾ ਬਣਦਾ ਹੈ ਤੇ ਜਿਵੇਂ ਉਸ ਨੇ ਪਿਛਲੇ ਜਨਮ ਵਿੱਚ ਔਰਤਾਂ ਦਾ ਸ਼ੋਸ਼ਣ ਕੀਤਾ ਹੁੰਦਾ ਹੈ, ਫਿਰ ਦੂਸਰੇ ਜਨਮ ਵਿੱਚ ਉਹ ਖੁਦ ਸ਼ੋਸ਼ਣ ਦਾ ਸ਼ਿਕਾਰ ਹੁੰਦਾ ਹੈ। ਇਸ ਤਰ੍ਹਾਂ ਦੇ ਘਟੀਆ ਚਰਿੱਤਰ ਦੇ ਵਿਅਕਤੀ ਦੀ ਪਤਨੀ ਜਾਂ ਧੀ ਵੀ ਘਟੀਆ ਚਰਿੱਤਰ ਦੀ ਹੋ ਜਾਂਦੀ ਹੈ। ਜੋ ਇਸਤਰੀ ਆਪਣੇ ਪਿਤਾ ਜਾਂ ਪਤੀ ਪ੍ਰਤੀ ਵਫਾਦਾਰ ਨਹੀਂ ਹੁੰਦੀ, ਭਾਵ ਜੋ ਧੀ ਗੈਰ ਮਰਦ ਨਾਲ ਸੰਬੰਧ ਬਣਾ ਕੇ ਆਪਣੇ ਪਿਤਾ ਦੀ ਇੱਜ਼ਤ ਰੋਲਦੀ ਹੈ, ਜਾਂ ਇੱਕ ਪਤਨੀ ਹੁੰਦੇ ਹੋਏ ਜੋ ਇਸਤਰੀ ਕਿਸੇ ਗੈਰ ਮਰਦ ਨਾਲ ਸੰਬੰਧ ਰੱਖਦੀ ਹੈ, ਤਾਂ ਅਜਿਹੀਆਂ ਔਰਤਾਂ ਜ਼ਿੰਦਗੀ ਵਿੱਚ ਬਹੁਤ ਦੁੱਖ ਪਾਉਂਦੀਆਂ ਹਨ, ਜਿਵੇਂ ਕਿ ਲਾ ਇਲਾਜ ਬਿਮਾਰੀ ਲੱਗਣਾ, ਬੱਚਿਆਂ ਦੀ ਜਨਮ ਤੋਂ ਬਾਅਦ ਛੇਤੀ ਹੀ ਮੌਤ ਹੋ ਜਾਣੀ, ਪਤੀ ਦਾ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਮਰ ਜਾਣਾ। ਇਹਨਾਂ ਦਾ ਅਗਲਾ ਜਨਮ ਕਿਸੇ ਜਾਨਵਰ ਦੇ ਰੂਪ ਵਿੱਚ ਹੁੰਦਾ ਹੈ ਤੇ ਕਈ ਅਗਲੇ ਜਨਮ ਵਿੱਚ ਕੰਜਰੀਆਂ ਬਣ ਜਾਂਦੀਆਂ ਹਨ ਤੇ ਬਹੁਤ ਦੁੱਖ ਪਾਉਂਦੀਆਂ ਹਨ। ਇਸ ਤੋਂ ਇਲਾਵਾ ਜੋ ਮਨੁੱਖ ਕਿਸੇ ਵੀ ਰੂਪ ਵਿੱਚ ਕਿਸੇ ਪਰਿਵਾਰ ਜਾਂ ਕਿਸੇ ਮਨੁੱਖ ਦੀ ਇੱਜ਼ਤ ਰੋਲਦਾ ਹੈ, ਉਸ ਦੀ ਖੁਦ ਦੀ ਵੀ ਇੱਜ਼ਤ ਨਹੀਂ ਰਹਿੰਦੀ। ਅਸੀਂ ਜੋ ਵੀ ਕਰਦੇ ਹਾਂ, ਸਾਨੂੰ ਭੁਗਤਣਾ ਹੀ ਪੈਂਦਾ ਹੈ।
ਜੋ ਲੋਕ ਕਿਸੇ ਦੀ ਬਣੀ ਮਿਹਨਤ ਦਾ ਹੱਕ ਉਹਨਾਂ ਨੂੰ ਨਹੀਂ ਦਿੰਦੇ, ਅਗਲੇ ਜਨਮ ਵਿੱਚ ਉਹਨਾਂ ਨੂੰ ਵੀ ਓਨਾ ਹੀ ਕੰਮ ਕਰਨਾ ਪੈਂਦਾ ਹੈ ਤੇ ਉਹਨਾਂ ਲੋਕਾਂ ਦੀ ਸੇਵਾ ਕਰਨੀ ਪੈਂਦੀ ਹੈ ਜਿਨ੍ਹਾਂ ਦਾ ਉਹਨਾਂ ਨੇ ਸ਼ੋਸ਼ਣ ਕੀਤਾ ਸੀ। ਮਾਲਕ ਮਜ਼ਦੂਰ ਬਣ ਜਾਂਦਾ ਹੈ ਤੇ ਮਜ਼ਦੂਰ ਮਾਲਕ, ਬੱਕਰਾ ਕਸਾਈ ਬਣ ਜਾਂਦਾ ਹੈ ਤੇ ਕਸਾਈ ਬੱਕਰਾ, ਭੋਗੀ ਬਿਰਤੀ ਦਾ ਆਦਮੀ ਵੇਸ਼ਵਾ ਬਣ ਜਾਂਦਾ ਹੈ। ਇਸੇ ਤਰ੍ਹਾਂ ਦੇਣੇ ਦਾ ਲੈਣਾ ਤੇ ਲੈਣੇ ਦਾ ਦੇਣਾ ਚੱਕਰ ਚੱਲਦਾ ਹੀ ਰਹਿੰਦਾ ਹੈ। ਅੱਜ ਅਸੀਂ ਜੋ ਵੀ ਹਾਂ, ਇਹ ਸਾਡੇ ਪੁਰਾਣੇ ਕਰਮਾਂ ਦਾ ਹੀ ਨਤੀਜਾ ਹੈ। ਪਰਮਾਤਮਾ ਸਾਡੇ ਕਿਸੇ ਵੀ ਕਰਮ ਨੂੰ ਵਿਅਰਥ ਨਹੀਂ ਜਾਣ ਦਿੰਦਾ। ਉਹ ਸਾਡੇ ਸਾਰਿਆਂ ਉੱਪਰ ਨਜ਼ਰ ਰੱਖਦਾ ਹੈ। ਇੱਥੇ ਆ ਕੇ ਕਈ ਲੋਕ ਸਵਾਲ ਕਰਦੇ ਹਨ ਕਿ ਪਰਮਾਤਮਾ ਸਾਡੇ ਸਾਰਿਆਂ ਉੱਤੇ ਨਜ਼ਰ ਕਿਵੇਂ ਰੱਖ ਸਕਦਾ ਹੈ? ਇਸ ਸੰਬੰਧੀ ਤੁਹਾਨੂੰ ਸਿਰਫ ਇੰਨੀ ਕੁ ਹੀ ਉਦਾਹਰਣ ਦਿੱਤੀ ਜਾ ਸਕਦੀ ਹੈ ਕਿ ਜਿਵੇਂ ਸੂਰਜ ਇੱਕ ਹੈ, ਪਰ ਉਸ ਦੀ ਧੁੱਪ ਸਾਰਿਆਂ ਉੱਤੇ ਬਰਾਬਰ ਪੈਂਦੀ ਹੈ। ਸਭ ਨੂੰ ਉਹ ਬਰਾਬਰ ਊਰਜਾ ਦਿੰਦਾ ਹੈ, ਪਰ ਖੁਦ ਇੱਕ ਹੈ। ਈਸ਼ਵਰ ਵੀ ਇਸੇ ਤਰ੍ਹਾਂ ਸਾਡੇ ਸਾਰਿਆਂ ਉੱਤੇ ਨਜ਼ਰ ਰੱਖਦਾ ਹੈ ਤੇ ਸਾਰਿਆਂ ਨੂੰ ਬਰਾਬਰ ਕਿਰਪਾ ਪ੍ਰਦਾਨ ਕਰਦਾ ਹੈ। ਜੇਕਰ ਤੁਸੀਂ ਅੱਜ ਨਿਰਾਸ਼ ਹੋ ਤਾਂ ਇਹ ਤੁਹਾਡੇ ਕਿਸੇ ਮਾੜੇ ਕਰਮ ਦਾ ਨਤੀਜਾ ਹੈ, ਪਰ ਜੇਕਰ ਤੁਸੀਂ ਸੁਖੀ ਹੋ ਤਾਂ ਇਹ ਤੁਹਾਡੇ ਕਿਸੇ ਚੰਗੇ ਕਰਮ ਦਾ ਨਤੀਜਾ ਹੈ। ਪਰਮਾਤਮਾ ਦੀ ਕਰਮਾਂ ਦੀ ਦੁਕਾਨ ਤੋਂ ਸੌਦਾ ਲੈਣ ਉੱਤੇ ਪੂਰੇ ਪੈਸੇ ਦੇਣੇ ਪੈਂਦੇ ਹਨ। ਉਹ ਮੁੱਲ ਨੂੰ ਬਿਲਕੁਲ ਵੀ ਨਹੀਂ ਘਟਾਉਂਦਾ। ਚਾਹੇ ਤੁਸੀਂ ਕੁਝ ਵੀ ਹੋਵੋ, ਹਰ ਇੱਕ ਚੀਜ਼ ਦਾ ਪੂਰਾ ਮੁੱਲ ਮੋੜਨਾ ਪੈਂਦਾ ਹੈ। ਕਰਮ ਚੱਕਰ ਸਾਰਿਆਂ ਲਈ ਇੱਕੋ ਜਿਹਾ ਹੈ। ਇਥੋਂ ਤੱਕ ਕਿ ਸੰਤ ਮਹਾਂਪੁਰਖ ਵੀ ਜਦੋਂ ਤੱਕ ਆਪਣੇ ਸਰੀਰ ਵਿੱਚ ਰਹਿੰਦੇ ਹਨ, ਉਹ ਵੀ ਆਪਣੇ ਕਰਮਾਂ ਦੇ ਹਿਸਾਬ ਨਾਲ ਦੁੱਖ ਤੇ ਸੁੱਖ ਭੋਗਦੇ ਹਨ। ਕਰਮ ਚੱਕਰ ਬਹੁਤ ਹੀ ਸਖਤ ਨਿਯਮਾਂ ਨਾਲ ਬਣਿਆ ਹੋਇਆ ਹੈ। ਪਰਮਾਤਮਾ ਕੋਈ ਭੇਦਭਾਵ ਨਹੀਂ ਕਰਦਾ। ਜੇਕਰ ਉਸ ਦਾ ਨਾਮ ਜਪਣ ਵਾਲਾ ਕੋਈ ਗਲਤੀ ਕਰਦਾ ਹੈ ਤਾਂ ਉਸ ਨੂੰ ਵੀ ਓਨੀ ਹੀ ਸਜ਼ਾ ਮਿਲਦੀ ਹੈ ਜਿੰਨੀ ਕਿ ਇੱਕ ਨਾਸਤਕ ਨੂੰ ਮਿਲਦੀ ਹੈ। ਜਦੋਂ ਤੱਕ ਅਸੀਂ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਸਰੀਰ ਵਿੱਚੋਂ ਬਾਹਰ ਨਹੀਂ ਨਿਕਲ ਜਾਂਦੇ, ਉਸ ਸਮੇਂ ਤੱਕ ਅਸੀਂ ਕਰਮਾਂ ਦੇ ਖੇਲ ਤੋਂ ਛੁੱਟ ਨਹੀਂ ਸਕਦੇ। ਜਦ ਤੱਕ ਆਤਮਾ ਪਰਮਾਤਮਾ ਦੇ ਦਰਸ਼ਨ ਕਰਕੇ ਸਰੀਰ ਨੂੰ ਨਹੀਂ ਛੱਡਦੀ, ਉਸ ਸਮੇਂ ਤੱਕ ਅਸੀਂ ਕਰਮਾਂ ਦੇ ਖੇਲ ਦੇ ਅਨੁਸਾਰ ਹੀ ਆਪਣਾ ਜੀਵਨ ਨਿਰਵਾਹ ਕਰਾਂਗੇ। ਇਸ ਜੀਵਨ ਉੱਤੇ ਸਾਡਾ 0% ਇੱਕ ਕੰਟਰੋਲ ਵੀ ਨਹੀਂ ਹੈ। ਹੁਣ ਅਸੀਂ ਤੁਸੀਂ ਸੋਚ ਰਹੇ ਹੋਵੋਗੇ ਕਿ ਚਲੋ ਮੰਨ ਲਿਆ ਸਾਡੇ ਕਰਮਾਂ ਦਾ ਫਲ ਸਾਨੂੰ ਭੋਗਣਾ ਪਵੇਗਾ, ਪਰ ਪਰਮਾਤਮਾ ਨੂੰ ਪ੍ਰਾਪਤ ਕਰਨ ਵਾਲੇ ਪਵਿੱਤਰ ਜੀਵਨ ਬਤੀਤ ਕਰਕੇ ਵੀ ਦੁੱਖ ਕਿਉਂ ਭੋਗਦੇ ਹਨ? ਉਹਨਾਂ ਕੋਲ ਤਾਂ ਬਹੁਤ ਸ਼ਕਤੀ ਹੁੰਦੀ ਹੈ, ਉਹ ਉਸ ਸ਼ਕਤੀ ਦੁਆਰਾ ਆਪਣੇ ਦੁੱਖਾਂ ਨੂੰ ਦੂਰ ਕਿਉਂ ਨਹੀਂ ਕਰਦੇ? ਇਸ ਸਵਾਲ ਦਾ ਉੱਤਰ ਲੈਣ ਲਈ ਤੁਹਾਨੂੰ ਕਰਮਾਂ ਦੇ ਖੇਲ ਦੇ ਇੱਕ ਹੋਰ ਅਸੂਲ ਨੂੰ ਸਮਝਣਾ ਪਵੇਗਾ, ਤੇ ਇਹ ਅਸੂਲ ਹੈ ਕਿ ਜੇਕਰ ਕੋਈ ਸੰਤ ਮਹਾਂਪੁਰਖ ਕਿਸੇ ਵਿਅਕਤੀ ਦਾ ਦੁੱਖ ਦੂਰ ਕਰਦੇ ਹਨ, ਜਿਵੇਂ ਕਿ ਕਈ ਵਾਰੀ ਕੋਈ ਗਿਆਨੀ ਪੁਰਸ਼ ਕਿਸੇ ਅਲੌਕਿਕ ਸ਼ਕਤੀ ਦੁਆਰਾ ਕਿਸੇ ਵਿਅਕਤੀ ਦੀ ਬਿਮਾਰੀ ਠੀਕ ਕਰ ਦਿੰਦਾ ਹੈ ਜਾਂ ਕਿਸੇ ਮਨੁੱਖ ਦਾ ਕੋਈ ਹੋਰ ਦੁੱਖ ਦੂਰ ਕਰ ਦਿੰਦਾ ਹੈ, ਤਾਂ ਉਸ ਵਿਅਕਤੀ ਦਾ ਦੁੱਖ ਤਾਂ ਖਤਮ ਹੋ ਜਾਂਦਾ ਹੈ, ਪਰ ਉਹ ਦੁੱਖ ਉਸ ਦੁਖੀ ਵਿਅਕਤੀ ਨੂੰ ਉਸ ਤੋਂ ਛੁਟਕਾਰਾ ਦਿਵਾਉਣ ਵਾਲੇ ਉੱਤੇ ਆ ਜਾਂਦਾ ਹੈ। ਇਹ ਕੁਦਰਤ ਦਾ ਨਿਯਮ ਹੈ। ਜੇਕਰ ਅਸੀਂ ਕਿਸੇ ਦੁਆਰਾ ਕੀਤੇ ਗਏ ਪਾਪ ਨਾਲ ਉਸ ਨੂੰ ਮਿਲੇ ਦੁੱਖ ਨੂੰ ਦੂਰ ਕਰਦੇ ਹਾਂ, ਤਾਂ ਉਹ ਦੁੱਖ ਸਾਡੇ ਉੱਤੇ ਆ ਜਾਂਦਾ ਹੈ। ਪਾਪ ਦਾ ਬਦਲਾ ਤਾਂ ਕੁਦਰਤ ਨੇ ਲੈਣਾ ਹੀ ਹੈ। ਜੇਕਰ ਤੁਸੀਂ ਉਸ ਪਾਪੀ ਮਨੁੱਖ ਨੂੰ ਦੁੱਖ ਦੂਰ ਕੀਤਾ ਹੈ, ਤਾਂ ਇਹ ਦੁੱਖ ਤੁਹਾਨੂੰ ਖੁਦ ਝੱਲਣਾ ਪਵੇਗਾ। ਇਹੀ ਕਾਰਨ ਹੈ ਕਿ ਸੰਤ ਮਹਾਂਪੁਰਖਾਂ ਨੂੰ ਆਪਣੀਆਂ ਸਰੀਰਕ ਬਿਮਾਰੀਆਂ ਜਾਂ ਕਿਸੇ ਹੋਰ ਤਰ੍ਹਾਂ ਦੇ ਅੱਤਿਆਚਾਰਾਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਸੰਤ ਮਹਾਂਪੁਰਖ ਲੋਕਾਂ ਉੱਤੇ ਕਿਰਪਾ ਕਰਕੇ ਉਹਨਾਂ ਦੇ ਦੁੱਖ ਆਪਣੇ ਉੱਤੇ ਲੈ ਲੈਂਦੇ ਹਨ। ਇਹੀ ਕਾਰਨ ਹੈ ਕਿ ਲਗਭਗ ਹਰ ਸੰਤ ਮਹਾਂਪੁਰਖ ਦਾ ਜੀਵਨ ਦੁੱਖਾਂ ਨਾਲ ਭਰਿਆ ਪਿਆ ਹੁੰਦਾ ਹੈ। ਇਹ ਦੁੱਖ ਉਹਨਾਂ ਦੇ ਆਪ ਦੇ ਨਹੀਂ, ਸਗੋਂ ਦੂਸਰਿਆਂ ਤੋਂ ਲਏ ਗਏ ਹੁੰਦੇ ਹਨ। ਇਸ ਤੋਂ ਇਲਾਵਾ ਕਰਮ ਚੱਕਰ ਦਾ ਇੱਕ ਹੋਰ ਵੀ ਅਸੂਲ ਹੈ ਕਿ ਜੇਕਰ ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ, ਤਾਂ ਉਸ ਵਿਅਕਤੀ ਦੇ ਪਾਪ ਸਾਡੇ ਉੱਤੇ ਆ ਜਾਂਦੇ ਹਨ। ਅਸੀਂ ਕਿਸੇ ਦੀ ਜਿੰਨੀ ਜ਼ਿਆਦਾ ਨਿੰਦਿਆ ਕਰਾਂਗੇ, ਉਸ ਵਿਅਕਤੀ ਦੇ ਓਨੇ ਹੀ ਪਾਪ ਸਾਡੇ ਉੱਤੇ ਆ ਜਾਣਗੇ। ਇਸੇ ਲਈ ਸੰਤ ਮਹਾਂਪੁਰਖ ਹਮੇਸ਼ਾ ਨਿੰਦਿਆ ਕਰਨ ਤੋਂ ਰੋਕਦੇ ਹਨ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਅਸੀਂ ਬੇਮਤਲਬ ਤੋਂ ਹੀ ਆਪਣੇ ਜੀਵਨ ਵਿੱਚ ਦੁੱਖ ਭਰ ਲੈਂਦੇ ਹਾਂ। ਜਿਸ ਵਿਅਕਤੀ ਦੀ ਅਸੀਂ ਨਿੰਦਿਆ ਕਰਦੇ ਹਾਂ, ਉਸ ਵਿਅਕਤੀ ਦੇ ਓਨੇ ਹੀ ਪਾਪ ਕੱਟੇ ਜਾਂਦੇ ਹਨ। ਉਸ ਦੇ ਸਿਰ ਉੱਤੋਂ ਪਾਪਾਂ ਦਾ ਭਾਰ ਘਟ ਜਾਂਦਾ ਹੈ ਤੇ ਉਸ ਦੇ ਕੀਤੇ ਪਾਪ ਸਾਡੇ ਉੱਤੇ ਆ ਜਾਂਦੇ ਹਨ। ਇਸੇ ਕਾਰਨ ਨਿੰਦਕ ਨੂੰ ਇੱਕ ਮੈਲ ਨਿਵਾਰਕ ਵੀ ਆਖਿਆ ਗਿਆ ਹੈ।
ਨਿੰਦਿਆ ਕਰਨ ਵਾਲਾ ਵਿਅਕਤੀ ਸਾਡੇ ਪਾਪ ਕੱਟ ਦਿੰਦਾ ਹੈ। ਜੇਕਰ ਤੁਹਾਡੀ ਕੋਈ ਨਿੰਦਿਆ ਕਰਦਾ ਹੈ, ਤੁਹਾਨੂੰ ਬੁਰਾ ਭਲਾ ਬੋਲਦਾ ਹੈ, ਤਾਂ ਤੁਸੀਂ ਖੁਸ਼ ਹੋਵੋ, ਕਿਉਂਕਿ ਉਹ ਤੁਹਾਡੀ ਮੈਲ ਕੱਟ ਰਿਹਾ ਹੈ, ਉਹ ਤੁਹਾਡੇ ਪਾਪ ਖਤਮ ਕਰ ਰਿਹਾ ਹੈ, ਉਹ ਤੁਹਾਡੇ ਦੁੱਖ ਦੂਰ ਕਰ ਰਿਹਾ ਹੈ। ਇਹੀ ਕਾਰਨ ਹੈ ਕਿ ਸੰਤ ਮਹਾਂਪੁਰਖ ਆਪਣੇ ਨਿੰਦਕ ਨੂੰ ਕਦੇ ਗਲਤ ਨਹੀਂ ਬੋਲਦੇ। ਜੇਕਰ ਤੁਹਾਡੀ ਕੋਈ ਨਿੰਦਿਆ ਕਰਦਾ ਹੈ ਤਾਂ ਖੁਸ਼ ਹੋਵੇ, ਪਰ ਤੁਸੀਂ ਖੁਦ ਕਿਸੇ ਦੀ ਨਿੰਦਿਆ ਨਾ ਕਰੋ। ਇਸ ਸੰਬੰਧੀ ਮੈਂ ਤੁਹਾਨੂੰ ਇੱਕ ਉਦਾਹਰਣ ਦਿੰਦਾ ਹਾਂ। ਤੁਸੀਂ ਆਪਣੀ ਜ਼ਿੰਦਗੀ ਵਿੱਚ ਇਹ ਗੱਲ ਆਮ ਹੀ ਦੇਖੀ ਹੋਵੇਗੀ ਕਿ ਕੋਈ ਕਲਾਕਾਰ, ਰਾਜਨੀਤਿਕ ਜਾਂ ਕੋਈ ਸਾਹਿਤਕਾਰ ਜਿਸ ਦੀ ਲੋਕ ਬਹੁਤ ਨਿੰਦਿਆ ਕਰਦੇ ਹਨ, ਉਹ ਬਹੁਤ ਤਰੱਕੀ ਕਰ ਜਾਂਦਾ ਹੈ। ਲੋਕ ਉਸ ਦੀ ਨਿੰਦਿਆ ਕਰਦੇ ਹਨ, ਪਰ ਇੰਨੀ ਆਲੋਚਨਾ ਹੋਣ ਦੇ ਬਾਵਜੂਦ ਵੀ ਉਹ ਇੰਨੀ ਤਰੱਕੀ ਕਿਵੇਂ ਕਰ ਜਾਂਦਾ ਹੈ? ਹੈ ਨਾ ਹੈਰਾਨੀ ਵਾਲੀ ਗੱਲ? ਇਸ ਦਾ ਸਿਰਫ ਇੱਕ ਹੀ ਕਾਰਨ ਹੈ ਕਿ ਜਿਨ੍ਹਾਂ ਪਾਪਾਂ ਕਾਰਨ ਉਸ ਦੀ ਤਰੱਕੀ ਰੁਕਣੀ ਸੀ, ਉਹ ਤਾਂ ਲੋਕਾਂ ਨੇ ਨਿੰਦਿਆ ਕਰ ਕਰ ਕੱਟ ਦਿੱਤੇ, ਫਿਰ ਉਸ ਦੀ ਤਰੱਕੀ ਕੀ ਰੁਕਣੀ ਸੀ? ਲੋਕ ਉਸ ਦੇ ਪਾਪਾਂ ਦੀ ਪੰਡ ਨੂੰ ਹੌਲੀ ਕਰਕੇ ਆਪਣੇ ਪਾਪਾਂ ਦੀ ਪੰਡ ਭਾਰੀ ਕਰ ਲੈਂਦੇ ਹਨ। ਕਿਸੇ ਦੇ ਗਲਤ ਕੰਮ ਨੂੰ ਗਲਤ ਕਹਿਣਾ ਨਿੰਦਿਆ ਨਹੀਂ ਹੈ, ਪਰ ਉਸ ਨੂੰ ਬਾਰ-ਬਾਰ ਦੁਹਰਾਉਣਾ, ਇੱਕੋ ਗੱਲ ਨੂੰ ਰਗੜੀ ਜਾਣਾ, ਇਹ ਨਿੰਦਿਆ ਹੈ। ਅਖੀਰ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਸਾਡੇ ਹਰ ਕੰਮ ਦਾ ਹਿਸਾਬ ਦੇਣਾ ਪੈਂਦਾ ਹੈ। ਦੇਣੇ ਦਾ ਲੈਣਾ ਤੇ ਲੈਣੇ ਦਾ ਦੇਣਾ ਪੈਂਦਾ ਹੈ। ਇਹ ਇੱਕ ਕਰਮ ਚੱਕਰ ਹੈ ਤੇ ਇਸ ਚੱਕਰ ਦੀ ਕਿਰਿਆ ਨੂੰ ਕਿਸਮਤ ਕਿਹਾ ਜਾਂਦਾ ਹੈ। ਇੱਥੇ ਇੱਕ ਹੋਰ ਗੱਲ ਕਰਨੀ ਵੀ ਬਣਦੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਅਧਿਆਤਮਿਕਤਾ ਨਾਲੋਂ ਵੱਧ ਵਿਗਿਆਨ ਉੱਤੇ ਭਰੋਸਾ ਹੈ, ਉਹਨਾਂ ਨੂੰ ਕਿਸਮਤ ਦੇ ਵਜੂਦ ਦੀ ਗੱਲ ਸਮਝਾਉਣ ਲਈ ਇੱਥੇ ਵਿਗਿਆਨ ਦੇ ਹੀ ਇੱਕ ਸਿਧਾਂਤ ਦੀ ਵਿਆਖਿਆ ਕਰਨਾ ਜ਼ਰੂਰੀ ਹੈ। ਇੱਕ ਮਸ਼ਹੂਰ ਵਿਗਿਆਨੀ ਸਟੀਫਨ ਹਾਕਿੰਗ ਦਾ ਕਹਿਣਾ ਹੈ ਕਿ ਮਨੁੱਖ ਸਮੇਂ ਦਾ ਸਫ਼ਰ ਕਰ ਸਕਦਾ ਹੈ, ਭਾਵ ਭਵਿੱਖ ਕਾਲ ਵਿੱਚ ਜਾ ਸਕਦਾ ਹੈ। ਸਟੀਫਨ ਹਾਕਿੰਗ ਦਾ ਕਹਿਣਾ ਹੈ ਕਿ ਬਹੁਤ ਹੀ ਜ਼ਿਆਦਾ ਭਾਰ ਵਾਲੀ ਵਸਤੂ ਦੇ ਨੇੜੇ ਸਮੇਂ ਦੀ ਰਫ਼ਤਾਰ ਹੌਲੀ ਹੋ ਜਾਂਦੀ ਹੈ, ਪਰ ਭਾਰੀ ਵਸਤੂ ਤੋਂ ਦੂਰ ਸਮੇਂ ਦੀ ਰਫ਼ਤਾਰ ਕਾਫੀ ਤੇਜ਼ ਹੁੰਦੀ ਹੈ। ਸਾਡੇ ਜਿੰਨੇ ਵੀ ਉਪਗ੍ਰਹਿ ਆਕਾਸ਼ ਵਿੱਚ ਮੌਜੂਦ ਹਨ, ਇਹਨਾਂ ਸਾਰਿਆਂ ਦੀਆਂ ਘੜੀਆਂ ਦਾ ਸਮਾਂ ਬਾਰ-ਬਾਰ ਠੀਕ ਕਰਨਾ ਪੈਂਦਾ ਹੈ, ਕਿਉਂਕਿ ਪ੍ਰਿਥਵੀ ਤੋਂ ਦੂਰ ਹੋਣ ਕਾਰਨ ਪ੍ਰਿਥਵੀ ਦਾ ਭਾਰ ਇਹਨਾਂ ਉਪਗ੍ਰਹਿਾਂ ਦੀਆਂ ਘੜੀਆਂ ਦੇ ਸਮੇਂ ਉੱਤੇ ਕਿਸੇ ਵੀ ਤਰ੍ਹਾਂ ਦਾ ਦਬਾਅ ਨਹੀਂ ਬਣਾ ਪਾਉਂਦਾ ਤੇ ਪ੍ਰਿਥਵੀ ਦੇ ਭਾਰ ਵੱਲੋਂ ਸਮੇਂ ਉੱਤੇ ਪਾਏ ਜਾਂਦੇ ਦਬਾਅ ਤੋਂ ਮੁਕਤ ਹੋਣ ਕਾਰਨ ਉਪਗ੍ਰਹਿਾਂ ਦੀਆਂ ਘੜੀਆਂ ਪ੍ਰਿਥਵੀ ਤੇ ਮੌਜੂਦ ਘੜੀਆਂ ਤੋਂ ਬਹੁਤ ਜ਼ਿਆਦਾ ਤੇਜ਼ ਚੱਲਦੀਆਂ ਹੋਈਆਂ ਪ੍ਰਿਥਵੀ ਦੇ ਸਮੇਂ ਤੋਂ ਕਿਤੇ ਅੱਗੇ ਨਿਕਲ ਜਾਂਦੀਆਂ ਹਨ।
ਜਦੋਂ ਅਸੀਂ ਪ੍ਰਿਥਵੀ 'ਤੇ ਹੁੰਦੇ ਹਾਂ ਤਾਂ ਇਸ ਦੇ ਭਾਰ ਕਾਰਨ ਅਸੀਂ ਸਮੇਂ ਦੀ ਬਹੁਤ ਹੀ ਘੱਟ ਰਫ਼ਤਾਰ 'ਤੇ ਜਿਉਂਦੇ ਹਾਂ, ਪਰ ਜਦੋਂ ਅਸੀਂ ਇਸ ਤੋਂ ਦੂਰ ਚਲੇ ਜਾਂਦੇ ਹਾਂ, ਭਾਵ ਕਿਸੇ ਰਾਕਟ ਦੀ ਮਦਦ ਨਾਲ ਆਕਾਸ਼ ਵਿੱਚ ਚਲੇ ਜਾਂਦੇ ਹਾਂ, ਤਾਂ ਉੱਥੇ ਅਸੀਂ ਪ੍ਰਿਥਵੀ ਦੇ ਭਾਰ ਦੇ ਦਬਾਅ ਤੋਂ ਮੁਕਤ ਕਾਫੀ ਤੇਜ਼ੀ ਨਾਲ ਚੱਲਣ ਵਾਲੇ ਸਮੇਂ ਦੇ ਸੰਪਰਕ ਵਿੱਚ ਆ ਕੇ ਪ੍ਰਿਥਵੀ 'ਤੇ ਰਹਿਣ ਵਾਲੇ ਮਨੁੱਖਾਂ ਤੋਂ ਅੱਗੇ ਲੰਘ ਜਾਂਦੇ ਹਾਂ, ਭਾਵ ਭਵਿੱਖ ਵਿੱਚ ਚਲੇ ਜਾਂਦੇ ਹਾਂ। ਪਰ ਇੱਥੇ ਦਿੱਕਤ ਇਹ ਹੈ ਕਿ ਜਦੋਂ ਰਾਕਟ ਵਾਪਸ ਆਉਂਦਾ ਹੈ ਤਾਂ ਪ੍ਰਿਥਵੀ ਦੇ ਵਾਯੂਮੰਡਲ ਵਿੱਚ ਦਾਖਲ ਹੁੰਦੇ ਸਮੇਂ ਪ੍ਰਿਥਵੀ ਦੇ ਭਾਰ ਦੇ ਸੰਪਰਕ ਵਿੱਚ ਆ ਕੇ ਇਹ ਪ੍ਰਿਥਵੀ ਦੇ ਸਮੇਂ ਵਿੱਚ ਬੰਨ੍ਹਿਆ ਜਾਂਦਾ ਹੈ, ਜਿਸ ਕਾਰਨ ਆਕਾਸ਼ ਵਿੱਚ ਭਵਿੱਖ ਦੀ ਸੈਰ ਕਰਨ ਦੇ ਬਾਵਜੂਦ ਵੀ ਪ੍ਰਿਥਵੀ 'ਤੇ ਵਾਪਸ ਆਉਂਦੇ ਸਮੇਂ ਰਾਕਟ ਵਰਤਮਾਨ ਕਾਲ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਇਸ ਸਮੱਸਿਆ ਨਾਲ ਨਿਪਟਣ ਲਈ ਸਟੀਫਨ ਹਾਕਿੰਗ ਨੇ ਕੁਝ ਯੋਜਨਾਵਾਂ ਬਣਾਈਆਂ ਹਨ ਤਾਂ ਜੋ ਅਸੀਂ ਪ੍ਰਿਥਵੀ ਦੇ ਭਾਰ ਦੁਆਰਾ ਸਮੇਂ ਉੱਤੇ ਪਾਏ ਜਾਂਦੇ ਦਬਾਅ ਤੋਂ ਮੁਕਤ ਹੋ ਕੇ ਆਸਾਨੀ ਨਾਲ ਭਵਿੱਖ ਕਾਲ ਵਿੱਚ ਜਾ ਸਕੀਏ। ਇਸ ਦੇ ਲਈ ਉਹਨਾਂ ਨੇ ਇੱਕ ਅਜਿਹਾ ਰਾਕਟ ਬਣਾਉਣ ਦੀ ਗੱਲ ਕੀਤੀ ਹੈ ਜਿਸ ਦੀ ਰਫ਼ਤਾਰ 3 ਲੱਖ ਕਿਲੋਮੀਟਰ ਪ੍ਰਤੀ ਸੈਕਿੰਡ ਹੋਵੇਗੀ, ਭਾਵ ਇਸ ਦੀ ਰਫ਼ਤਾਰ ਪ੍ਰਕਾਸ਼ ਦੀ ਰਫ਼ਤਾਰ ਦੇ ਸਮਾਨ ਹੋਵੇਗੀ। ਇਸ ਤਰ੍ਹਾਂ ਦੇ ਰਾਕਟ ਵਿੱਚ ਬੈਠ ਕੇ ਅਸੀਂ ਕਿਸੇ ਵੀ ਤਰ੍ਹਾਂ ਦੇ ਭਾਰ ਵੱਲੋਂ ਸਮੇਂ 'ਤੇ ਪਾਏ ਜਾਂਦੇ ਦਬਾਅ ਤੋਂ ਮੁਕਤ ਹੋ ਜਾਵਾਂਗੇ ਤੇ ਪ੍ਰਿਥਵੀ ਦੇ ਸਮੇਂ ਤੋਂ ਕਿਤੇ ਅੱਗੇ ਨਿਕਲ ਜਾਵਾਂਗੇ। ਇੰਨੀ ਰਫ਼ਤਾਰ 'ਤੇ ਸਫ਼ਰ ਤੈਅ ਕਰਨ ਤੋਂ ਬਾਅਦ ਜਦੋਂ ਇਹ ਰਾਕਟ ਪ੍ਰਿਥਵੀ 'ਤੇ ਵਾਪਸ ਪਰਤੇਗਾ ਤਾਂ ਪ੍ਰਿਥਵੀ ਦਾ ਭਾਰ ਇਸ ਨੂੰ ਆਪਣੇ ਦਬਾਅ ਨਾਲ ਵਰਤਮਾਨ ਸਮੇਂ ਵਿੱਚ ਨਹੀਂ ਲਿਆ ਸਕੇਗਾ ਅਤੇ ਜਦੋਂ ਅਸੀਂ ਪ੍ਰਿਥਵੀ ਉੱਤੇ ਉਤਰਾਂਗੇ ਤਾਂ ਅਸੀਂ ਵਰਤਮਾਨ ਸਮੇਂ ਤੋਂ ਅੱਗੇ ਭਾਵ ਭਵਿੱਖ ਦੀ ਦੁਨੀਆ ਵਿੱਚ ਹੋਵਾਂਗੇ। ਉਹਨਾਂ ਦਾ ਭਵਿੱਖ ਵਿੱਚ ਜਾਣ ਦਾ ਸਿਧਾਂਤ ਬਿਲਕੁਲ ਸਹੀ ਹੈ। ਇਸ ਤਰ੍ਹਾਂ ਪ੍ਰਕਾਸ਼ ਦੀ ਗਤੀ ਹਾਸਲ ਕਰਕੇ ਭਵਿੱਖ ਵਿੱਚ ਜਾਇਆ ਜਾ ਸਕਦਾ ਹੈ। ਪਰ ਇੱਥੇ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਭਵਿੱਖ ਕੀ ਹੈ? ਮੈਂ ਜਦੋਂ ਟੀਵੀ ਉੱਤੇ ਸਟੀਫਨ ਹਾਕਿੰਗ ਦੇ ਇਹ ਵਿਚਾਰ ਸੁਣੇ ਤਾਂ ਮੇਰੇ ਮਨ ਵਿੱਚ ਉਸੇ ਸਮੇਂ ਖਿਆਲ ਆਇਆ ਕਿ ਜਾਣੇ ਅਣਜਾਣੇ ਵਿੱਚ ਹੀ ਸਹੀ, ਪਰ ਸਟੀਫਨ ਹਾਕਿੰਗ ਨੇ ਆਪਣੇ ਇਸ ਸਿਧਾਂਤ ਦੇ ਜ਼ਰੀਏ ਇਹ ਵੀ ਸਿੱਧ ਕਰ ਦਿੱਤਾ ਹੈ ਕਿ ਕਿਸਮਤ ਹੁੰਦੀ ਹੈ। ਅਸਲ ਵਿੱਚ ਭਵਿੱਖ ਦਾ ਹੀ ਦੂਜਾ ਨਾਮ ਕਿਸਮਤ ਹੈ।
ਭਵਿੱਖ ਨੂੰ ਹੀ ਤਾਂ ਕਿਸਮਤ ਕਿਹਾ ਜਾਂਦਾ ਹੈ। ਵਿਗਿਆਨ ਇਸ ਗੱਲ ਨੂੰ ਮੰਨਦੀ ਹੈ ਕਿ ਪ੍ਰਕਾਸ਼ ਦੀ ਗਤੀ ਨਾਲ ਸਫ਼ਰ ਤੈਅ ਕਰਕੇ ਸਮੇਂ ਦੇ ਬੰਧਨ ਤੋਂ ਮੁਕਤ ਹੋ ਕੇ ਅਸੀਂ ਆਪਣੇ ਆਉਣ ਵਾਲੇ ਸਮੇਂ ਵਿੱਚ ਸਾਡੇ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਨੂੰ ਵੇਖ ਸਕਦੇ ਹਾਂ। ਭਾਵ ਸਾਡੀ ਕਿਸਮਤ ਵਿੱਚ ਸਾਡੇ ਵੱਲੋਂ ਕੀਤੇ ਜਾਣ ਵਾਲੇ ਜੋ ਕੰਮ ਲਿਖੇ ਗਏ ਹਨ, ਅਸੀਂ ਉਹਨਾਂ ਨੂੰ ਪਹਿਲਾਂ ਹੀ ਦੇਖ ਸਕਦੇ ਹਾਂ। ਇਸ ਤਰ੍ਹਾਂ ਸਿੱਧ ਹੁੰਦਾ ਹੈ ਕਿ ਕਿਸਮਤ ਸੱਚ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਅਸੀਂ ਤਾਂ ਬਹੁਤ ਹੀ ਬੁਰੇ ਫਸੇ ਹੋਏ ਹਾਂ, ਅਸੀਂ ਇਸ ਤਰ੍ਹਾਂ ਨਹੀਂ ਰਹਿਣਾ ਚਾਹੁੰਦੇ, ਅਸੀਂ ਇਸ ਕਰਮ ਚੱਕਰ ਤੋਂ ਮੁਕਤੀ ਪਾਉਣਾ ਚਾਹੁੰਦੇ ਹਾਂ, ਪਰ ਅਸੀਂ ਇਹ ਕਿਵੇਂ ਕਰ ਪਾਵਾਂਗੇ? ਇਸ ਦਾ ਉੱਤਰ ਹੈ ਕਿ ਅਸੀਂ ਪਰਮਾਤਮਾ ਦਾ ਨਾਮ ਜਪ ਕੇ ਇਸ ਚੱਕਰ ਤੋਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਇਸ ਚੱਕਰ ਤੋਂ ਮੁਕਤੀ ਦਾ ਮਤਲਬ ਹੈ 84 ਲੱਖ ਜੂਨਾਂ ਵਿੱਚੋਂ ਬਾਹਰ ਨਿਕਲਣਾ, ਤੇ 84 ਲੱਖ ਜੂਨਾਂ ਵਿੱਚੋਂ ਬਾਹਰ ਨਿਕਲਣ ਦਾ ਮਤਲਬ ਹੈ ਆਤਮਾ ਦਾ ਪਰਮਾਤਮਾ ਵਿੱਚ ਲੀਨ ਹੋ ਜਾਣਾ, ਭਾਵ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਨਾ। ਇਹ ਇੱਕ ਰੂਹਾਨੀ ਖੇਡ ਹੈ। ਇਸ ਵਿੱਚ ਪਰਮਾਤਮਾ ਦਾ ਨਾਮ ਜਪ ਕੇ ਹੀ ਜਿੱਤ ਪ੍ਰਾਪਤ ਕੀਤੀ ਜਾ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।